ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। 25 ਅਗਸਤ ਨੂੰ ਜੀ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਆਫਰ ਲੈ ਕੇ ਆ ਰਹੇ ਹਾਂ ਜੀ। ਕਾਟਨ ਦੇ ਕੱਟ ਪੀਸ ਰਹਿਣਗੇ ਜੀ ਪ੍ਰਿੰਸੈਸ ਕਲੈਕਸ਼ਨ ਦੇ, ਜੋ ਆਪਾਂ ਵੱਡੀ ਕੱਟ ਰਹਿਣੀ ਹੈ ਸਾਰੀ, ਜਿਨ੍ਹਾਂ ਦਾ ਰੇਟ ਆਪਾਂ ਨੇ ਕਰਤਾ ਜੀ ਸਿਰਫ 50 ਰੁਪਏ ਮੀਟਰ ਜੀ। ਕਾਫੀ ਕੱਪੜੇ ਕੱਲ੍ਹ ਡਿਸਕਾਊਂਟ 'ਚ ਮਿਲਣੇ ਆ ਕਾਟਨ ਦੇ, ਸਿਰਫ ਕਾਟਨ ਦੇ ਹੀ ਕੱਪੜੇ ਰਹਿਣਗੇ ਜੋ ਡਿਸਕਾਊਂਟ ਦੇ ਵਿੱਚ ਮਿਲਣਗੇ। ਪ੍ਰਿੰਸੈਸ ਕਲੈਕਸ਼ਨ ਦੇ ਬੋਟਮ ਵਾਲੇ ਕੱਪੜੇ ਰਹਿਣਗੇ ਸਾਰੇ ਜੀ, ਖਾਦੀ ਦੇ ਕੱਪੜੇ ਵੀ ਮਿਕਸ ਰਹਿਣਗੇ ਤੇ ਥੋੜ੍ਹਾ ਮੋਟਾ ਮਾਲ ਤੁਹਾਨੂੰ ਪ੍ਰਿੰਟਡ ਵੀ ਮਿਲੂਗਾ ਤੇ ਜਿਨ੍ਹਾਂ ਦਾ ਰੇਟ ਰਹੂਗਾ 50 ਰੁਪਏ ਮੀਟਰ ਵੱਡੀ ਕੱਟ ਦੇ ਵਿੱਚ ਤੇ 5 ਮੀਟਰ ਦਾ ਸੂਟ ਬਣੂਗਾ 250 ਰੁਪਏ ਦਾ ਸਿਰਫ। ਤੇ ਇਸ ਤੋਂ ਇਲਾਵਾ ਜੀ ਆਪਾਂ ਨੇ ਇੱਕ ਹੋਰ ਆਫਰ ਲਗਾਈ ਹੈ ਜੀ, ਆਪਣੇ ਕੋਲ ਮੀਟਰ ਮੀਟਰ ਦੇ 2000 ਪੀਸ ਪਏ ਹੈ ਤੇ ਆਪਾਂ 100 ਰੁਪਏ ਦੇ ਪੰਜ ਪੀਸ ਦੇਵਾਂਗੇ। ਮੀਟਰ ਮੀਟਰ ਦੇ ਪੀਸ ਕੋਈ ਖਰੀਦਣਾ ਚਾਹੁੰਦਾ ਹੈ ਜੀ, 100 ਰੁਪਏ ਦੇ ਪੰਜ ਪੀਸ ਜੀ, ਮਤਲਬ 20 ਰੁਪਏ ਪੀਸ ਪੈ ਗਿਆ ਜੀ ਤੁਹਾਨੂੰ। ਤੇ ਤੁਸੀਂ ਦੇਖ ਸਕਦੇ ਹੋ ਸਟਾਕ ਆਪਣੇ ਕੋਲ ਮੀਟਰ ਦੇ ਪੀਸਾਂ ਦਾ ਬਹੁਤ ਜ਼ਿਆਦਾ ਹੈ ਜੀ। 1 ਮੀਟਰ ਦੇ ਪੀਸ, ਜੇ 1.25 ਮੀਟਰ ਵੀ ਹੋਇਆ ਉਹ ਵੀ ਵਿੱਚ ਹੀ ਦੇ ਦਾਂਗੇ। 1 ਮੀਟਰ, 1.25 ਮੀਟਰ ਦਾ ਪੀਸ ਦਾ ਰੇਟ ਰਹੂਗਾ 20 ਰੁਪਏ ਦਾ ਪੀਸ। ਸਟਾਕ ਕਾਫੀ ਹੈ ਆਪਣੇ ਕੋਲ ਜੀ, ਸਟਾਕ ਕਲੀਅਰੈਂਸ ਸੇਲ ਹੈ। ਪ੍ਰਿੰਸੈਸ ਦੇ ਵੀ ਕੋਈ 5 ਮੀਟਰ ਦੇ ਸੂਟ ਹੋਏ, ਉਹ ਵੀ ਤੁਹਾਨੂੰ 50 ਰੁਪਏ ਮੀਟਰ ਦੇ ਵਿੱਚ ਦਿੱਤੇ ਜਾਣਗੇ। ਤੁਸੀਂ ਬਾਕੀ ਵੀਡੀਓ ਚੈੱਕ ਕਰ ਸਕਦੇ ਹੋ, ਜੋ ਤੁਹਾਨੂੰ ਸਟਾਕ ਦਿਖਾ ਰਹੇ ਹਾਂ ਸਾਰਾ। ਜੋ 2 ਮੀਟਰ ਤੋਂ ਉੱਪਰ ਦੀ ਕੱਟ ਰਹੂਗੀ ਸਾਰੀ 50 ਰੁਪਏ ਮੀਟਰ ਹੈ ਪ੍ਰਿੰਸੈਸ ਕਲੈਕਸ਼ਨ ਦੀ। 1 ਮੀਟਰ ਦਾ ਪੀਸ ਰਹੂਗਾ 20 ਰੁਪਏ ਦਾ, ਜਾਂ 1.25 ਮੀਟਰ ਦਾ ਪੀਸ ਰਹੂਗਾ 20 ਰੁਪਏ ਦਾ ਜੀ। ਮਤਲਬ ਪੰਜ ਪੀਸ ਖਰੀਦੋਗੇ ਤਾਂ 100 ਰੁਪਏ ਦੇ ਬਣਨਗੇ ਜੀ ਮੀਟਰ ਮੀਟਰ ਦੇ। ਹੁਣ ਛੋਟੇ ਪੀਸਾਂ ਦਾ ਆਪਾਂ ਕੀ ਕਰ ਸਕਦੇ ਹਾਂ ਜੀ? ਛੋਟੇ ਬੱਚਿਆਂ ਦੇ ਬਹੁਤ ਹੀ ਵਧੀਆ ਕੱਪੜੇ ਆਪਾਂ ਤਿਆਰ ਕਰ ਸਕਦੇ ਹਾਂ ਜੀ। ਤੇ ਬਾਕੀ ਤੁਹਾਨੂੰ ਜੋ ਆਹ ਕੱਪੜੇ ਦੇ ਰਹੇ ਜੀ 50 ਰੁਪਏ ਮੀਟਰ ਦੇ ਵਿੱਚ, ਇਹਨਾਂ ਦਾ ਰੇਟ 100 ਰੁਪਏ ਮੀਟਰ ਸੀ ਕੱਟ ਪੀਸਾਂ ਦੇ ਵਿੱਚ। 100 ਕੱਟ ਪੀਸਾਂ ਦੇ ਰੇਟ ਤੋਂ ਵੀ ਹਾਫ ਕਰਤਾ ਜੀ, 50 ਰੁਪਏ ਮੀਟਰ ਆ। ਤੁਸੀਂ ਦੇਖ ਸਕਦੇ ਹੋ ਸਾਰੇ ਪ੍ਰਿੰਸੈਸ ਕਲੈਕਸ਼ਨ ਦੇ ਕੱਪੜੇ ਰਹਿਣਗੇ। ਇਹ ਸਲਵਾਰਾਂ ਦੇ ਕੱਪੜੇ ਜੋ ਬਚੇ ਆਪਣੇ ਕੋਲ ਜੀ, ਸਾਰੀ ਵੱਡੀ ਕੱਟ ਦੇ ਵਿੱਚ ਹੈ, 2.5 ਮੀਟਰ ਤੋਂ ਲੈ ਕੇ ਜੀ 5 ਮੀਟਰ ਤੱਕ ਦੇ ਇਹ ਪੀਸ ਰਹਿਣਗੇ 50 ਰੁਪਏ ਮੀਟਰ ਦੇ ਵਿੱਚ। ਤੇ ਛੋਟੇ ਪੀਸਾਂ ਦੀ ਆਪਣੀ ਕੱਲ੍ਹ ਸੇਲ ਰਹਿਣੀ ਹੈ ਜੀ 25 ਅਗਸਤ ਨੂੰ ਜੀ, ਦਿਨ ਸੋਮਵਾਰ ਨੂੰ। ਸੇਲ ਆਪਾਂ ਸੋਮਵਾਰ ਨੂੰ ਲੈ ਕੇ ਆਏ ਹਾਂ ਜੀ। ਇੱਕ ਆਪਣੇ ਕੋਲ ਥੋੜ੍ਹੇ ਜਿਹੇ ਸਿਲਕੀ ਫੈਬਰਿਕ ਵੀ ਬਚੇ ਪਏ ਹੈ ਜੀ, ਜਿਵੇਂ ਕਿ ਜੋਰਜੱਟ ਦੇ ਕੱਟ ਪੀਸ ਜੀ। ਜੇ ਕੋਈ 3 ਮੀਟਰ ਦਾ ਪੀਸ ਹੋਇਆ, ਇਹ ਵੀ ਆਪਾਂ 100 ਰੁਪਏ ਪੀਸ ਦੇ ਦਾਂਗੇ ਜੀ। ਕੋਈ 3 ਮੀਟਰ ਦੇ ਪੀਸ ਨਿਕਲਦੇ ਆ ਜੋਰਜੱਟ ਦੇ, ਤਾਂ ਆਪਾਂ ਮਤਲਬ 100 ਰੁਪਏ ਦਾ ਪੀਸ 3 ਮੀਟਰ ਦਾ ਦੇ ਦਾਂਗੇ। ਮਤਲਬ ਇਹ ਐਵੇਂ ਸਮਝ ਲਓ ਜੀ, 33 ਰੁਪਏ ਮੀਟਰ ਜੋਰਜੱਟ ਦੇ ਪੀਸ ਮੀਟਰ ਮੀਟਰ ਵਾਲੇ ਪੀਸ 20 ਰੁਪਏ ਦਾ ਪੀਸ ਜੀ। ਜੇ ਪ੍ਰਿੰਸੈਸ ਦੇ ਪੀਸ ਹੈ ਜੀ, 50 ਰੁਪਏ ਮੀਟਰ ਜੀ। ਤੁਹਾਨੂੰ 5-5 ਮੀਟਰ ਦੇ ਸੂਟ ਵੀ ਕਾਫੀ ਮਿਲਣਗੇ ਜੀ। ਆਹ ਜੋ ਸਟਾਕ ਹੈ ਜੀ, ਸਾਰਾ 5 ਮੀਟਰ ਦੇ ਵਿੱਚ ਹੈ ਜੀ ਤੇ ਰੇਟ ਕੀ ਹੈ ਜੀ? 50 ਰੁਪਏ ਮੀਟਰ। ਪ੍ਰਿੰਸੈਸ ਦੇ ਪਲੇਨ ਫੈਬਰਿਕ ਕਾਫੀ ਕੁਆਂਟੀਟੀ ਦੇ ਵਿੱਚ ਹੈ ਸਾਡੇ ਕੋਲ, 50 ਰੁਪਏ ਮੀਟਰ। ਹਾਂਜੀ, ਸੋ ਕੱਲ੍ਹ ਦੀ ਸੇਲ ਦੇ ਵਿੱਚ ਇਹੀ ਆਪਣਾ ਸੇਲ ਦਾ ਉਹ ਰਹਿਣਾ ਜੀ। ਸੋ ਜੋ ਕਸਟਮਰ ਸਾਨੂੰ ਫਸਟ ਟਾਈਮ ਦੇਖ ਰਹੇ ਜੀ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰੋ ਜੀ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਜੋ ਸਾਡੀ ਸ਼ਾਪ ਦਾ ਐਡਰੈਸ ਹੈ ਜੀ, ਉਹ ਮਾਨਸਾ ਦੇ ਵਿੱਚ ਸਾਡੀ ਸ਼ਾਪ ਹੈ ਜੀ। ਬੱਸ ਸਟੈਂਡ ਤੋਂ ਜੀ ਨੇੜੇ ਪੀਰਖਾਨਾ ਹੈ ਜੀ। ਬੱਸ ਸਟੈਂਡ ਕੋਲ ਨੇੜੇ ਪੀਰਖਾਨਾ ਹੈ ਜੀ, ਉਹਦੇ ਨਾਲ ਦੀ ਡੱਬੇ ਵਾਲੀ ਗਲੀ ਹੈ ਜੀ। ਪੀਰਖਾਨੇ ਦੇ ਬਿਲਕੁਲ ਨਾਲ ਡੱਬੇ ਵਾਲੀ ਗਲੀ ਹੈ, ਉਸ ਗਲੀ ਦੇ ਵਿੱਚ ਸਾਡੀ ਦੁਕਾਨ ਹੈ ਜੀ, KAKA CLOTH House. ਤੇ ਸਟਾਕ ਕਲੀਅਰੈਂਸ ਸੇਲ ਲਗਾਈ ਹੋਈ ਹੈ ਜੀ, ਅਸੀਂ ਬਹੁਤ ਹੀ ਸਸਤੇ ਕੱਪੜੇ ਕੀਤੇ ਹੋਏ ਆ। ਤੁਹਾਨੂੰ ਇੱਕ ਵਾਰ ਫਿਰ ਤੋਂ ਦੱਸ ਦਿੰਦਾ, 1 ਮੀਟਰ ਦਾ ਪੀਸ ਰਹੂਗਾ 20 ਰੁਪਏ ਦਾ। ਪੂਰੇ ਸੂਤੀ ਪੀਸ ਰਹਿਣਗੇ ਜੀ, ਪ੍ਰਿੰਸੈਸ ਕਲੈਕਸ਼ਨ ਦੇ ਪੀਸ ਰਹਿਣਗੇ ਜੀ, ਜਾਂ ਰੰਗ ਰਸੀਆ ਦੇ ਪੀਸ ਰਹਿਣਗੇ ਜਾਂ ਦਾਸ ਦੇ ਪੀਸ ਰਹਿਣਗੇ। ਰੇਟ ਘੱਟ ਦਾ ਰੀਜ਼ਨ ਵੀ ਦੱਸ ਦਿੰਦਾ ਕਿ ਉਹ ਉਹਨਾਂ ਦੀ ਕੱਟ ਸਿਰਫ 1 ਮੀਟਰ ਦੀ ਕੱਟ ਹੈ, ਵੱਡੀ ਕੱਟ ਨਹੀਂ ਹੈਗੀ। ਜੋ 20 ਰੁਪਏ ਦਾ ਪੀਸ ਦੇਵਾਂਗੇ, 1 ਮੀਟਰ ਦਾ ਦੇਵਾਂਗੇ। ਜੋ 2.5 ਮੀਟਰ ਤੋਂ ਉੱਤੇ ਦੇ ਪੀਸ ਰਹਿਣਗੇ ਜਾਂ 2 ਮੀਟਰ ਤੋਂ ਉੱਤੇ ਦੇ ਪੀਸ ਰਹਿਣਗੇ, ਉਹ 50 ਰੁਪਏ ਮੀਟਰ ਹੈ ਜੀ। 5 ਮੀਟਰ ਦੇ ਪੀਸ ਵੀ ਤੁਹਾਨੂੰ ਇਹਨਾਂ ਵਿੱਚ ਮਿਲਣਗੇ। ਜੋਰਜੱਟ ਦੇ ਪੀਸ ਤੇ ਇੱਕ ਬਹੁਤ ਹੀ ਧਮਾਕਾ ਸੇਲ ਹੈ ਜੀ, 33 ਰੁਪਏ ਮੀਟਰ। ਮਤਲਬ ਪੂਰਾ 5 ਮੀਟਰ ਦਾ ਸੂਟ ਜੀ 165 ਰੁਪਏ ਦਾ ਦਿੱਤਾ ਜਾਊਗਾ ਜੀ। 5 ਮੀਟਰ ਦਾ ਸੂਟ ਵੀ ਉਹਨਾਂ ਵਿੱਚ ਹੈਗਾ। ਜੋ ਇਸ ਦੁਕਾਨ ਦੇ ਵਿੱਚ ਸਟਾਕ ਪਿਆ ਜੀ, ਉਹ ਸਾਰਾ ਸੇਲ ਦੇ ਵਿੱਚ ਹੈ ਜੀ। ਆਹ ਜੋਰਜੱਟ ਦਾ ਕੋਈ ਵੀ ਪੀਸ ਮਿਲਦਾ ਜੀ, ਤੁਹਾਨੂੰ 33 ਰੁਪਏ ਮੀਟਰ ਹੀ ਦੇ ਦਾਂਗੇ। ਮਤਲਬ 5 ਮੀਟਰ ਦਾ ਸੂਟ 165 ਦਾ ਜੀ, ਤੇ ਜੇ 3 ਮੀਟਰ ਦਾ ਪੀਸ ਹੈ ਜੀ, 100 ਰੁਪਏ ਦਾ। ਸੋ ਆਪਾਂ ਹੁਣ ਵੀਡੀਓ ਨੂੰ ਜ਼ਿਆਦਾ ਵੱਡੀ ਨਹੀਂ ਕਰਾਂਗੇ। ਆਹ ਤੁਸੀਂ ਦੇਖ ਸਕਦੇ ਹੋ ਜੀ, ਸਾਰੇ ਪੀਸ ਨੇ ਜੀ, ਅਸੀਂ ਅੱਜ ਬੰਨ੍ਹੇ ਹੈ ਜੀ। ਸੋ ਕੱਲ੍ਹ ਨੂੰ ਅਸੀਂ ਓਪਨ ਕਰਾਂਗੇ ਜੀ। ਸੋ ਕਸਟਮਰ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜ਼ਿਆਦਾ ਤੋਂ ਜ਼ਿਆਦਾ ਤੁਸੀਂ ਇਹ ਕੱਟ ਪੀਸ ਪਰਚੇਜ਼ ਕਰੋ ਜੀ, ਕਿਉਂਕਿ ਅਸੀਂ ਸਟਾਕ ਕਲੀਅਰੈਂਸ ਸੇਲ ਲਗਾਈ ਹੋਈ ਹੈ। ਬਹੁਤ ਹੀ ਫਾਇਦੇ ਦੇ ਵਿੱਚ ਸਾਰੇ ਪੀਸ ਨੇ ਜੀ। ਕਾਫੀ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਇਹਨਾਂ ਪੀਸਾਂ 'ਚ ਮਿਲੂਗੀ। ਜਿੰਨੇ ਵੀ ਤਰ੍ਹਾਂ ਦੇ ਕੱਪੜੇ ਆਉਂਦੇ ਆ ਜੀ, ਉਹਨਾਂ ਦੇ ਛੋਟੇ ਪੀਸ ਹੈ ਜੀ। ਤੇ ਪੀਸ ਕਿੰਨੇ ਦਾ ਦੇ ਰਹੇ ਆ? 20 ਰੁਪਏ ਦਾ ਪੀਸ ਜੀ। ਤੇ ਹਾਂਜੀ, ਹੁਣ ਆਪਾਂ ਵੀਡੀਓ ਦੇ ਵਿੱਚ ਇੱਕ ਦੋ ਗੱਲਾਂ ਹੋਰ ਕਰਦੇ ਹਾਂ ਜੀ।
ਵੀਡੀਓ ਦੇ ਵਿੱਚ ਇਹ ਦੱਸਣਾ ਹੈ ਕਿ ਆਪਾਂ ਵਿਆਹ ਸ਼ਾਦੀ ਦਾ ਪਾਰਟੀ ਵੀਅਰ ਫੈਬਰਿਕ ਲਿਆ ਰਹੇ ਹਾਂ ਜੀ ਇਸ ਸਾਲ ਜੀ। ਸੋ ਜਿਨ੍ਹਾਂ ਦੇ ਘਰਾਂ ਦੇ ਵਿੱਚ ਵਿਆਹ ਹੋਣੇ ਹੈ ਜੀ, ਸੋ ਉਹਨਾਂ ਨੂੰ ਬੇਨਤੀ ਹੈ ਕਿ ਇੱਕ ਵਾਰ ਸਾਡੇ ਕੋਲ ਜ਼ਰੂਰ ਵਿਜ਼ਿਟ ਕਰੋ, ਕਿਉਂਕਿ ਸਾਡੇ ਕੋਲ ਮੋਸਟਲੀ ਸਾਰੀ ਨਵੀਂ ਕਲੈਕਸ਼ਨ ਆਊਗੀ। ਤੇ ਕਿਉਂਕਿ ਅਸੀਂ ਜ਼ਿਆਦਾ ਪਾਰਟੀ ਵੇਅਰ ਸਟੱਫ ਦੇ ਵਿੱਚ ਪੈ ਰਹੇ ਹਾਂ ਜੀ ਹੁਣ, ਤੇ ਕੱਟ ਪੀਸਾਂ ਦਾ ਕੰਮ ਅਸੀਂ ਘਟਾ ਰਹੇ ਹਾਂ। ਸੋ ਅਸੀਂ ਇਹ ਤਾਈਂ ਸਟੋਕ ਕਲੀਅਰੈਂਸ ਸੇਲ ਲਗਾਈ ਹੈ ਜੀ ਕੱਟ ਪੀਸਾਂ ਦੀ। ਸਾਡੇ ਪੀਸਾਂ ਦੀ ਵੀਡੀਓ ਆਇਆ ਕਰੂਗੀ ਹਰ ਸ਼ਨੀਵਾਰ ਐਤਵਾਰ ਨੂੰ। ਉਹ ਵਧੀਆ ਪੀਸ ਲੈ ਕੇ ਆਇਆ ਕਰਾਂਗੇ, ਵਧੀਆ ਬ੍ਰਾਂਡਡ ਮਿੱਲਾਂ ਦੇ ਪੀਸ ਜੀ। ਪੀਸ ਪਰ ਹਫਤੇ ਦੇ ਵਿੱਚ ਬਸ ਦੋ ਵਾਰ ਹੀ ਓਪਨ ਕਰਿਆ ਕਰਾਂਗੇ ਜੀ, ਸ਼ਨੀਵਾਰ ਅਤੇ ਐਤਵਾਰ ਜੀ। ਜੇ ਬਾਕੀ ਵਿੱਚੋਂ ਆਪਾਂ ਕਦੀ ਕਦਾਈ ਓਪਨ ਕਰ ਦਿਆ ਕਰਾਂਗੇ। ਬਾਕੀ ਹੁਣ ਆਪਣਾ ਜੋ ਮੇਨ ਟਾਰਗੇਟ ਰਹਿਣਾ ਜੀ, ਉਹ ਪਾਰਟੀ ਵੇਅਰ ਫੈਬਰਿਕ ਦੇ ਉੱਤੇ ਰਹਿਣਾ ਜੀ। ਹੈਵੀ ਐਮਬ੍ਰੋਇਡਰੀ ਵਾਲੇ ਸੂਟ ਜੀ, ਦਾਜ ਵਰੀ ਵਾਲੇ ਸੂਟਾਂ ਤੇ ਰਹਿਣਾ ਜੀ, ਤੇ ਫੈਂਸੀ ਸ਼ਰਟਾਂ ਦਾ ਕੱਪੜਾ ਰਹਿਣਾ ਜੀ, ਤੇ ਬਾਕੀ ਹਰ ਤਰ੍ਹਾਂ ਦਾ ਪਲੇਨ ਕੱਪੜਾ ਜੋ ਮਾਰਕੀਟ ਦੇ ਵਿੱਚ ਨਵਾਂ ਆ ਰਿਹਾ ਜੀ, ਉਹ ਤੁਹਾਨੂੰ ਸਭ ਤੋਂ ਪਹਿਲ ਤੇ ਮਾਨਸਾ ਦੇ ਵਿੱਚ ਆਪਣੇ ਕੋਲ ਮਿਲੂਗਾ ਜੀ। ਬਾਕੀ ਆਪਾਂ ਤੁਹਾਨੂੰ ਹੋਰ ਵੀ ਕਾਫੀ ਕੱਪੜੇ ਦੇ ਉੱਤੇ ਆਫਰ ਲਗਾਈ ਹੋਈ ਹੈ ਜੀ, ਉਹ ਤੁਹਾਨੂੰ ਜਦੋਂ ਤੁਸੀਂ ਸ਼ਾਪ ਤੇ ਵਿਜ਼ਿਟ ਕਰੋਗੇ ਤਾਂ ਦੱਸਾਂਗੇ। ਸੋ ਹਾਂਜੀ, ਕੱਲ੍ਹ ਆਪਾਂ ਤੁਹਾਨੂੰ ਇੱਕ ਦੱਸਣਾ ਹੈ ਜੀ, ਇੱਕ ਆਪਣੇ ਕੋਲ ਨਾ ਬਰਬਰੀ ਦਾ ਦੁਪੱਟਾ, 50 ਕੁ ਦੁਪੱਟੇ ਪੈਂਡਿੰਗ ਹੈ ਜੀ। ਜੇ ਹੁਣ ਕੋਈ ਖਰੀਦਣਾ ਹੈ ਤਾਂ ਖਰੀਦ ਲਓ ਜੀ, ਇਸ ਤੋਂ ਬਾਅਦ ਦੁਪੱਟਾ ਨਹੀਂ ਆਣਾ ਜੀ। ਇਹ ਸਿਰਫ ਲਾਸਟ ਸਾਡੇ ਕੋਲ 50-60 ਦੁਪੱਟੇ ਪੈਂਡਿੰਗ ਹੈ। ਜੇ ਕੋਈ ਖਰੀਦਣਾ ਚਾਹੁੰਦਾ ਹੈ, ਕੱਲ੍ਹ ਜ਼ਰੂਰ ਵਿਜ਼ਿਟ ਕਰਕੇ ਖਰੀਦ ਸਕਦਾ ਹੈ। ਇਸ ਤੋਂ ਬਾਅਦ ਅਸੀਂ ਨਹੀਂ ਮੰਗਵਾਣੇ ਜੀ ਉਹ ਦੁਪੱਟੇ ਜੀ। ਕਿਉਂਕਿ ਪਿੱਛੇ ਕੰਪਨੀ ਵੱਲੋਂ ਰੇਟ ਬਹੁਤ ਵੱਧ ਚੁੱਕਿਆ ਜੀ, 10 ਰੁਪਏ ਮੀਟਰ ਸਿੱਧਾ ਸਿੱਧਾ ਵਧਾਤਾ ਜੀ ਉਹ ਦੁਪੱਟਿਆਂ ਦਾ ਰੇਟ ਜੀ। ਸੋ ਆਪਾਂ ਤੁਹਾਨੂੰ 260 ਰੁਪਏ ਲਾਸਟ ਟਾਈਮ ਦਿੱਤਾ ਸੀ, 50-60 ਦੁਪੱਟੇ ਪੈਂਡਿੰਗ ਹੈ ਜੀ। ਸੋ ਆਪਾਂ ਤੁਹਾਨੂੰ ਜੋ ਕਸਟਮਰ ਖਰੀਦਣਾ ਚਾਹੁੰਦਾ ਜੀ 260 ਦੇ ਵਿੱਚ ਜੀ, ਕੱਲ੍ਹ ਜ਼ਰੂਰ ਵਿਜ਼ਿਟ ਕਰਕੇ ਖਰੀਦ ਸਕਦਾ ਹੈ। ਤੇ ਬਾਕੀ ਕੋਟਾ ਡੋਰੀਆ ਦੇ ਦੁਪੱਟੇ ਦਾ ਵੀ ਥੋੜ੍ਹਾ ਜਿਹਾ ਸਟਾਕ ਆਪਣੇ ਕੋਲ ਬਾਕੀ ਹੈ, ਉਹ ਵੀ ਕਸਟਮਰ ਖਰੀਦਣਾ ਚਾਹੁੰਦਾ ਤਾਂ ਖਰੀਦ ਸਕਦਾ ਹੈ ਜੀ। ਉਹਨਾਂ ਦਾ ਰੇਟ ਹੈਗਾ 150 ਰੁਪਏ ਮੀਟਰ। ਹਾਂਜੀ, ਧੰਨਵਾਦ ਜੀ।